ਤੁਸੀਂ ਦੇਖ ਰਹੇ ਹੋ AsarNajar Ka। Ludhiana bureau chief Muhammad ਪੱਤਰਕਾਰ ਗੁਲਜ਼ਾਰ ਅਤੇ ਕੈਮਰਾਮੈਨ ਰੁਸਤਮ ਦੇ ਨਾਲ ਨੰਬਰ 7 ਪੁਲਿਸ ਸਟੇਸ਼ਨ ਪਹੁੰਚੇ, ਜਿੱਥੇ ਉਹਨਾਂ ਦਾ ਪੱਤਰਕਾਰ ਸੁਨੀਲ ਮੰਚਨ ਨਾਲ ਪ੍ਰਵਾਸੀਆਂ ਨੂੰ ਲੈ ਕੇ ਬਹਿਸ ਹੋਈ। ਇਸ ਮੌਕੇ ਪੱਤਰਕਾਰ ਸੁਨੀਲ ਮੰਚਨ ਸੁਬੇਦੀ ਅਤੇ ਸਮੁੱਚਾ ਪੱਤਰਕਾਰ ਭਾਈਚਾਰਾ ਇਕੱਠਾ ਹੋ ਕੇ ਨੰਬਰ 7 ਪੁਲਿਸ ਸਟੇਸ਼ਨ ਪਹੁੰਚਿਆ।
ਜੋ ਮੈਂ ਆਰਟੀਆਈ ਐਕਟਿਵਿਸਟਾਂ ਨਾਲ ਆ ਜੀ ਤੇ ਤੁਸੀਂ ਇਹਨੂੰ ਦਿਓ ਸੀਪੀ ਸਾਹਿਬ ਨੂੰ, ਇਹ ਤਾਂ ਲਾਈਨ ਹਾਜ਼ਰ ਹੋ ਜਾਊਗਾ ਗਗਨਦੀਪ।
ਸੁਨੀਲ ਮੰਚਨ ਨੇ ਕਿਹਾ ਕਿ ਪੱਤਰਕਾਰਾਂ ਤੇ ਹਰ ਰੋਜ਼ ਹਮਲਾ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਸੱਚ ਦਿਖਾਉਣ ਤੋਂ ਰੋਕਿਆ ਜਾਂਦਾ ਹੈ।
ਇਹਦਾ ਫਰਜ਼ ਬਣਦਾ ਸ਼ੈਲਟਰ, ਦੋਸ਼ੀਆਂ ਨੂੰ ਸ਼ੈਲਟਰ ਥੋੜ੍ਹੀ ਦੇਣੀ ਹੁੰਦੀ ਆ।
ਪੱਤਰਕਾਰ ਸੁਨੀਲ ਮੰਚਨ ਨੇ ਪ੍ਰਸ਼ਾਸਨ ਨੂੰ ਇਨਸਾਫ਼ ਦੀ ਅਪੀਲ ਕੀਤੀ।
ਉਹਨੂੰ ਫੜ ਕੇ ਸੀਪੀ ਸਾਹਿਬ ਦੇ ਤੇਰੇ ਪਰਚੇ ਦਰਜ ਨੇ ਆ, ਮੈਨੂੰ ਵੀ ਨਾਨ ਬੇਲ ਵਾਰੰਟ ਆ ਕਿਸੇ ਕੋਰਟ ਵੱਲੋਂ।
ਧੰਨਵਾਦ। ਤੁਸੀਂ ਦੇਖ ਰਹੇ ਹੋ AsarNajar।
ਜੇ ਇਹਨਾਂ ਦਾ ਭਗੌੜਾ ਦਾ ਭਗੌੜਾ ਜਿਹੜੇ ਮਰਜ਼ੀ ਥਾਣੇ 'ਚ ਜਾਵੇ, ਇੱਥੇ ਧਰਨੇ ਲਾਉਣ ਵਾਸਤੇ ਆਇਆ ਥੋੜ੍ਹੀ ਆਇਆ ਹੈਗਾ ਇਹ। ਇਸ ਕਰਕੇ ਬੇਨਤੀ ਆ, ਮੈਂ ਕੋਈ ਪ੍ਰੈਸ ਰਿਪੋਰਟਰ ਨਹੀਂ, ਕੋਈ ਲਿਖਾਰੀ ਨਹੀਂ, ਪਰ ਮਾਂ ਬੋਲੀ ਪੰਜਾਬੀ ਦਾ ਮੈਨੂੰ ਵੀ ਨਹੀਂ ਪਤਾ ਸੀਗਾ। ਸੰਚਾਲਕਾਂ ਸੁਸ਼ੀਲ ਮਚਾਨ ਜੀ ਦੇ ਮੈਂ ਵੀਡੀਓ ਦੇਖਦਾ, ਬਹੁਤ ਵਧੀਆ ਇਹ ਕੰਮ ਕਰ ਰਹੇ ਨੇ, ਅਵੇਅਰ ਕਰ ਰਹੇ ਨੇ ਲੋਕਾਂ ਨੂੰ, ਮੈਂ ਵੀ ਅਵੇਅਰ ਕਰ ਰਿਹਾ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਈਆਂ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ ਜੋ ਸਾਡਾ ਵੀਰ ਸੁਸ਼ੀਲ ਕੁਮਾਰ ਮਚਾਨ ਪੱਤਰਕਾਰ ਨੇ ਤੇ ਇਹਨਾਂ ਦੇ ਬਰਖਲਾਫ ਇੱਕ ਯੂਪੀ ਤੋਂ ਆ ਕੇ ਭਈਆ ਜਿਹਨੂੰ ਜਿਹੜਾ ਆਪਣੇ ਆਪ ਨੂੰ ਸਮਾਜ ਸੇਵੀ ਦੱਸਦਾ ਵਾ, ਬਹੁਤ ਉਹਨੇ ਮਾੜੇ ਚੰਗੇ ਲਫ਼ਜ਼ ਕਹੇ ਆ। ਕੱਲੇ ਇਹਨਾਂ ਨੂੰ ਕਹੇ, ਪੂਰੇ ਪੰਜਾਬ ਨੂੰ ਕਹੇ ਆ। ਤੇ ਮੈਂ ਪਹਿਲਾਂ ਵੀ ਇੱਕ ਯਾਰ ਇਹ ਬੇਨਤੀ ਕਰਦਾ ਨਾ ਕਿ ਜਿਹੜਾ ਵੀ ਕੋਈ ਬੰਦਾ ਪੰਜਾਬ ਵੱਲ ਆ ਕੇ, ਭਾਵੇਂ ਯੂਪੀ ਤੋਂ ਆ ਭਾਵੇਂ ਬਿਹਾਰ ਤੋਂ ਆ, ਜੇ ਪੰਜਾਬ ਦੇ ਆ ਕੇ ਲੋਕਾਂ ਨੂੰ ਦੱਬਣ ਦੀ ਗੱਲ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਭਾਵੇਂ ਉਹ ਪੱਤਰਕਾਰ ਭਾਈਚਾਰਾ ਵਾ, ਭਾਵੇਂ ਕੋਈ ਸਮਾਜ ਸੇਵੀ ਆ ਤੇ ਭਾਵੇਂ ਕੋਈ ਆਮ ਸਧਾਰਨ ਬੰਦੇ ਆ, ਇੱਥੇ ਯੂਪੀ ਦੀ ਜਾਂ ਬਿਹਾਰ ਵਾਲੇ ਦੀ ਗੁੰਡਾਗਰਦੀ ਨਹੀਂ ਚੱਲੂਗੀ। ਇਹ ਪੰਜਾਬ ਦੇ ਗੁਰੂ ਸਾਹਿਬਾਨਾਂ ਦੀ ਧਰਤੀ ਹੈ ਤੇ ਪੰਜਾਬੀਆਂ ਦਾ ਰਾਜ ਰਹਿਣਾ ਵਾ। ਜਿੰਨਾ ਚਿਰ ਧਰਤੀ ਆ, ਅਸਮਾਨ ਆ, ਓਨਾ ਚਿਰ ਕੇਵਲ ਇਹ ਧਰਤੀ ਦੇ ਪੰਜਾਬੀਆਂ ਦਾ ਰਾਜ ਰਹਿਣਾ ਵਾ। ਭਾਵੇਂ ਇੱਥੇ ਬਾਹਰੋਂ ਆ ਕੇ ਕੋਈ ਬੰਦਾ ਕਰੋੜਾਂ ਰੁਪਈਆ ਅਰਬਾਂ ਪਤੀ ਬਣ ਜੇ, ਪਰ ਜੇ ਕੋਈ ਕਵੇ ਮੇਰੀ ਗੁੰਡਾਗਰਦੀ, ਉਹ ਨਹੀਂ ਚੱਲਣ ਦੇਵਾਂਗੇ। ਇਹ ਮੇਰੀ ਗੱਲ ਧਿਆਨ ਨਾਲ ਉਹਨਾਂ ਤੱਕ ਪਹੁੰਚਾ ਦਿਓ।
ਗੱਲ ਇਹ ਆ ਕਿ ਪਿਛਲੇ ਦਿਨੀ ਮੇਰੀ ਇੰਟਰਵਿਊ ਹੋਈ, ਮਚਾਨ ਭਾਈ ਨੇ ਮੇਰੀ ਇੰਟਰਵਿਊ ਲਿੱਤੀ, ਹੋਰ ਵੀ ਕਈ ਪੱਤਰਕਾਰ ਸਾਹਿਬਾਂ ਨੇ ਮੇਰੀ ਇੰਟਰਵਿਊ ਲਿੱਤੀ ਔਰ ਅੱਜ ਤੱਕ ਮੈਂ ਕਿਸੇ ਵੀ ਕਮਿਊਨਿਟੀ ਨੂੰ ਮਾੜਾ ਸ਼ਬਦ ਨਹੀਂ ਕਿਹਾ। ਜੋ ਪੰਜਾਬ ਦਾ ਹਾਲਾਤ ਚੱਲਦੇ ਪਏ ਨੇ, ਜੋ ਥਾਣਿਆਂ ਦਾ ਰਿਕਾਰਡ ਕਹਿੰਦਾ, ਜੋ ਗੂਗਲ ਮੈਪ ਤੇ ਰਿਕਾਰਡ ਕਹਿੰਦਾ, ਮੈਂ ਉਹੀ ਗੱਲ ਕੀਤੀ। ਮੈਂ ਕਿਸੇ ਭਾਈਚਾਰਾ ਖਰਾਬ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਇਸ ਬੰਦੇ ਨੇ ਮੈਨੂੰ ਤੇ ਮਚਾਨ ਜੀ ਨੂੰ ਅਪਸ਼ਬਦ ਮਾਂ ਭੈਣਾਂ ਦੀ ਗਾਲਾਂ ਕੱਢੀਆਂ ਫੇਸਬੁੱਕ ਤੇ ਲਾਈਵ ਹੋ ਕੇ ਔਰ ਅੱਜ ਗਾਲਾਂ ਕੱਢਣ ਦੇ ਬਾਵਜੂਦ ਇਹ ਬੰਦਾ ਦੇਖੋ ਪਹਿਲਾਂ ਟਿੱਬਾ ਥਾਣੇ ਗਿਆ ਸਾਡੀ ਦਰਖਾਸਤ ਦੇਣ ਲਈ ਕਿ ਸਾਨੂੰ ਪ੍ਰਵਾਸੀਆਂ ਨੂੰ ਗਲਤ ਬੋਲਦਾ। ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੀ ਗੱਲ ਸੁਣੀ ਨਹੀਂ। ਉਸ ਤੋਂ ਬਾਅਦ ਆ ਗਏ 7 ਨੰਬਰ ਥਾਣੇ ਦੇ ਵਿੱਚ ਡੀਐਸਪੀ ਸਾਹਿਬ ਕੋਲ, ਉੱਥੇ ਇਹਨੂੰ ਮਿਲੇ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਬੰਦੇ, ਇਹਨਾਂ ਨੇ ਬੜਾ ਮੈਸੇਜ ਲਾਇਆ ਕਿ ਆਓ ਇਕੱਠੇ ਹੋਵੋ। ਉਹ ਯਾਰ, ਚਾਰ ਬੰਦੇ ਇਹਦੇ ਕੋਲ ਇਕੱਠੇ ਨਹੀਂ ਹੋਏ। ਗੱਲ ਤਾਂ ਇਹ ਕਿ ਦੇਖੋ ਹਜੂਮ ਖੜਾ, ਸਾਡੇ ਭਾਈਚਾਰਾ ਖੜਾ ਵਾ, ਨਿਹੰਗ ਸਿੰਘ ਜਥੇਬੰਦੀ ਖੜੀ, ਗੁਰੂਆਂ ਦੀ ਫੌਜਾਂ ਖੜੀਆਂ ਨੇ। ਕਹਿਣ ਦਾ ਮਤਲਬ ਇੱਥੋਂ ਪਤਾ ਚੱਲਦਾ ਕੌਣ ਸਹੀ ਆ, ਕੌਣ ਗਲਤ ਆ। ਇਹ ਜਿਹੜਾ ਬੰਦਾ ਵਾ, ਇਹ ਜਾਣ ਬੂਝ ਕੇ, ਅਸੀਂ ਦੇਖੋ ਪਿੱਛੇ ਹੁਸ਼ਿਆਰਪੁਰ 'ਚ ਕਾਂਡ ਹੋਇਆ, ਅਸੀਂ ਉਹਦਾ ਵਿਰੋਧ ਕੀਤਾ ਯਾਰ, ਇਹ ਸਾਡਾ ਹੱਕ ਆ ਯਾਰ, ਸਾਡਾ ਪੰਜਾਬ ਸਾਡਾ ਘਰ ਆ, ਅਸੀਂ ਬੋਲਾਂਗੇ ਨਹੀਂ? ਅਗਰ ਇਹ ਅਗਰ ਸਾਨੂੰ ਦਬਾਉਣ ਦੀ ਕੋਸ਼ਿਸ਼, ਅਸੀਂ ਕਿਉਂ ਦੱਬਾਂਗੇ ਯਾਰ?
ਆਪਣੇ ਘਰ ਦੇ ਵਿੱਚ ਹਰ ਬੰਦੇ ਨੂੰ ਬੋਲਣ ਦਾ ਹੱਕ ਆ। ਇਹ ਸਾਨੂੰ ਦਬਾਉਣਾ ਚਾਹੁੰਦੇ ਆ। ਇਹ ਕਹਿੰਦੇ ਕੋਈ ਬੰਦਾ ਸਾਡੇ ਪ੍ਰਵਾਸੀਆਂ ਖਿਲਾਫ ਬੋਲੇ ਨਾ। ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ। ਜਿਹੜਾ ਬੰਦਾ ਪੰਜਾਬ ਦੇ ਵਿੱਚ ਆ ਕੇ ਕੰਮਕਾਰ ਕਰਦਾ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਗਰ ਸਾਡੇ ਉਂਗਲ ਦੇਣ ਦੀ ਕੋਸ਼ਿਸ਼ ਕਰੂਗਾ ਤੇ ਪਾੜ ਦਿਆਂਗੇ ਇਹਨਾਂ ਨੂੰ। ਪਰ ਦੂਜੀ ਗੱਲ, ਮੇਰੀ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ। ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਸਾਡੇ ਭਾਈ, ਇਹ ਨਾਰਾ ਹਮੇਸ਼ਾ ਚੱਲਦਾ ਆਇਆ, ਚੱਲਦਾ ਆਊਗਾ। ਪਰ ਸਾਡੇ ਉਂਗਲ ਕਰਨਗੇ ਤੇ ਕੋਈ ਬਖਸ਼ਿਆ ਨਹੀਂ ਜਾਊਗਾ। ਇਹ ਬੰਦਾ ਜਾਣਬੁੱਝ ਕੇ ਗਊ ਤਸਕਰ ਆ। ਇਹ ਗਊਆਂ ਦਾ ਗਊ ਆਏ ਕਹਿੰਦੇ ਗਊ ਰਕਸ਼ਾ ਦਲ ਹੈ, ਇਹ ਗਊਆਂ ਦਾ ਤਸਕਰ ਆ। ਇਹ ਅਸਲੇ ਇਹ ਵੇਚਦਾ ਵਾ। ਗਲਤ ਜਿੰਨੇ ਕੰਮ ਆ ਇਹ ਕੰਮ ਕਰਦਾ। ਦਾਰੂਆਂ ਪੀ ਕੇ ਰਾਤ ਨੂੰ ਲਾਈਵ ਹੋ ਕੇ ਤੂੰ ਕਿਸੇ ਨੂੰ ਮਾੜਾ ਸ਼ਬਦ ਕਹਿਣਾ, ਪਹਿਲੀ ਗੱਲ ਤਾਂ ਮਾਵਾਂ ਧੀਆਂ ਸਾਰੇ
ਕਰਨ ਵਾਲੇ ਜਿਹੜੇ ਦੇਖ ਰਹੇ ਨੇ, ਇੱਕ ਮੀਡੀਆ ਜਿਹੜਾ ਚੌਥਾ ਸਤੰਭ ਹੈ ਆਪਣੇ ਭਾਰਤ ਦਾ, ਇੰਡੀਆ ਦਾ, ਔਰ ਹਮੇਸ਼ਾ ਮੀਡੀਆ ਦਾ ਇੱਕ ਹੀ ਧਰਮ ਰਿਹਾ ਵਾ, ਉਹ ਹੈਗੀ ਹੈ ਇਨਸਾਨੀਅਤ। ਪਰ ਅਸੀਂ ਜਿੰਨੇ ਪੱਤਰਕਾਰ ਹੈਗੇ ਆ, ਸਾਰਿਆਂ ਨੇ ਆਪਣੀ ਇਨਸਾਨੀਅਤ ਨੂੰ ਬਾਖੂਬੀ ਨਿਭਾਇਆ। ਕਿਸੇ ਵੀ ਧਰਮ ਨੂੰ ਨਾ ਟਾਰਗੇਟ ਕਰਕੇ ਅਸੀਂ ਹਰ ਧਰਮਾਂ ਦੀ ਰਿਸਪੈਕਟ ਕਰਦੇ ਆ, ਹਰ ਜਾਤੀ ਪਾਤੀ ਦੀ ਰਿਸਪੈਕਟ ਕਰਦੇ ਹੈਗੇ ਆ। ਔਰ ਸਾਡੇ ਜਿਹੜੀਆਂ ਖਬਰਾਂ ਨੇ, ਉਹ ਸੱਚ ਦੇ ਆਧਾਰ ਤੇ ਹਮੇਸ਼ਾ ਰਹਿੰਦੀਆਂ ਨੇ। ਜਿਹੜੀਆਂ ਵੀ ਖਬਰਾਂ ਅਸੀਂ ਦਿਖਾਉਂਦੇ ਆ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਉਹ ਮੁਸਲਿਮ ਭਾਈਚਾਰਾ ਹੋਵੇ, ਚਾਹੇ ਉਹ ਪ੍ਰਵਾਸੀ ਭਾਈਚਾਰਾ ਹੋਵੇ, ਚਾਹੇ ਉਹ ਹਿਮਾਚਲੀ ਭਾਈਚਾਰਾ ਹੋਵੇ, ਕਿਸੇ ਵੀ ਵਰਗ ਦਾ ਭਾਈਚਾਰਾ ਹੋਵੇ, ਜਿੱਥੇ ਵੀ ਕੋਈ ਵੀ ਦੋ ਨੰਬਰ ਦਾ ਕੰਮ ਕਰਦਾ ਹੈ, ਅਸੀਂ ਉਹਦੀ ਪੋਲ ਬੇਧੜਕ ਹੋ ਕੇ ਖੋਲ੍ਹਦੇ ਹਾਂ। ਉਹਦੀ ਵਜ੍ਹਾ ਸਿਰਫ ਇਹੀ ਹੈ ਕਿਉਂਕਿ ਪੱਤਰਕਾਰ ਦਾ ਇੱਕ ਹੀ ਕੰਮ ਹੈ, ਉਹ ਹੈਗਾ ਸੱਚ ਦਿਖਾਣਾ। ਧਰਮ ਤੇ ਕਰਮ ਪੱਤਰਕਾਰ ਦਾ ਉਹ ਸੱਚ ਦੇ ਨਾਲ ਚੱਲਣਾ ਚਾਹੀਦਾ। ਆਵਾਜ਼ ਜਿਹੜੀ ਪੱਤਰਕਾਰ ਦੀ ਹਮੇਸ਼ਾ ਬੁਲੰਦ ਰਹਿਣੀ ਚਾਹੀਦੀ ਹੈ। ਮਗਰ ਬੀਤੇ ਦਿਨੀ ਇੱਕ ਅਖੌਤੀ ਤੇ ਜਾਲੀ ਸਮਾਜ ਸੇਵੀ ਜਿਹੜਾ ਆਪਣੇ ਆਪ ਨੂੰ ਬਣਿਆ ਫਿਰਦਾ ਸੀ, ਉਹਦਾ ਨਾਮ ਨਹੀਂ ਲਵਾਂਗੇ, ਕਿਉਂਕਿ ਅਗਰ ਅਸੀਂ ਉਹਦਾ ਨਾਮ ਲਵਾਂਗੇ ਨਾ ਤੇ ਉਹ ਬਹੁਤ ਛੋਟੇ ਜਿਹੇ ਵਰਗ ਦਾ ਬੰਦਾ ਵਾ ਤੇ ਉਹਨੂੰ ਟੀਆਰਪੀ ਮਿਲ ਜਾਣੀ ਹੈ। ਉਹਦਾ ਕੰਮ ਹੈ ਲੋਕਾਂ ਨੂੰ ਬਲੈਕਮੇਲ ਕਰਨਾ, ਯੂਪੀ ਤੋਂ ਬਿਹਾਰ ਦੀਆਂ ਬੱਸਾਂ ਨੂੰ ਇਲੀਗਲ ਤਰੀਕੇ ਦੇ ਨਾਲ ਲੁਧਿਆਣੇ ਤੋਂ ਯੂਪੀ ਬਿਹਾਰ ਭੇਜਣਾ ਤੇ ਉੱਥੋਂ ਭਰ ਕੇ ਇੱਥੇ ਬੁਲਾਉਣਾ। ਜਿਹੜਾ ਪੰਜਾਬ ਸਰਕਾਰ ਦਾ ਟੈਕਸ ਹੈ, ਉਹ ਹਮੇਸ਼ਾ ਉਹ ਚੋਰੀ ਕਰਦਾ ਹੈ ਬੰਦਾ ਹਮੇਸ਼ਾ। ਉਹਦੀਆਂ ਕਈ ਅਸੀਂ ਖਬਰਾਂ ਨਸ਼ਰ ਕੀਤੀਆਂ ਨੇ। ਪਿਛਲੇ ਦਿਨੀ ਅਸੀਂ ਗਾਂਜੇ ਦੀ ਖਬਰ ਨਸ਼ਰ ਕੀਤੀ। ਗਾਂਜਾ ਯੂਪੀ ਬਿਹਾਰ ਤੋਂ ਆਂਦਾ ਹੈ, ਅਸੀਂ ਸ਼ਰੇਆਮ ਉੱਥੇ ਠੋਕ ਕੇ ਬੰਦੇ ਫੜੇ, ਬੰਦਿਆਂ ਨੇ ਗਾਂਜਾ ਦਿਖਾਇਆ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ। ਚਿੱਟਾ ਜਿਹੜਾ ਵੇਚਣ ਵਾਲੇ ਸੀਗੇ, ਉਹਨਾਂ ਨੂੰ ਸ਼ਰਾਰਤੀ ਅਨਸਰਾਂ ਨੂੰ ਫੜਿਆ। ਕਈ ਜਗ੍ਹਾ ਦੇਹ ਵਪਾਰ ਦੇ ਅੱਡੇ ਜਿਹੜੇ ਸਾਡੇ ਇੱਥੇ ਪਹੁੰਚੇ ਨੇ ਸਾਨੂੰ ਸਪੋਰਟ ਕਰਨ ਵਾਸਤੇ, ਤਾਂ ਕਿ ਮੀਡੀਆ ਦੀ ਜਿਹੜੀ ਆਵਾਜ਼ ਹੈ ਉਹ ਬੁਲੰਦ ਰਵੇ, ਮੀਡੀਆ ਦੀ ਜਿਹੜੀ ਆਵਾਜ਼ ਹੈ ਉਹਨੂੰ ਦਬਾਈ ਨਾ ਜਾ ਸਕੇ। ਆਓ ਹੁਣ ਆਪਾਂ ਗੱਲ ਕਰਦੇ ਹਾਂ ਸਾਡੇ ਭਾਈ ਸਾਹਿਬ ਜਥੇਦਾਰ ਸਾਹਿਬ, ਉਹਨਾਂ ਨਾਲ ਵੀ, ਤੇ ਉਹ ਕੀ ਕਹਿਣਾ ਆਖਰ ਉਹਨਾਂ ਦਾ।
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਕਹਿੰਦੇ ਆ ਭਾਈ, ਪ੍ਰਵਾਸੀ ਹੈਗਾ ਬੰਦਾ, ਪ੍ਰਵਾਸੀ ਆਪਦੇ ਹੱਕ ਤੇ ਜਿਹੜਾ ਰਹਿਣਾ ਉਹ ਰਹੇ। ਅਸੀਂ ਇਹ ਤਾਂ ਨਹੀਂ ਕਹਿੰਦੇ ਪੰਜਾਬ ਨੂੰ ਚੱਲੇ ਜਾਵੇ, ਆਪਦੀ ਔਕਾਤ ਨਾਲ ਉੱਪਰ ਨਾ ਟੱਪੇ। ਅਸੀਂ ਨਾ ਰਹਿਣ ਦੇਵਾਂਗੇ ਨਾ ਛੱਡਾਂਗੇ, ਠੀਕ ਹੈ ਜੀ। ਆਪਦੀ ਔਕਾਤ 'ਚ ਰਹਿ ਕੇ ਰਹਿ, ਜੋ ਮਰਜ਼ੀ ਕਰੇ। ਜੇ ਸੋਚੇ ਵੀ ਮੈਂ ਪੰਜਾਬ ਦੇ ਉੱਤੇ ਚੱਲ ਜੂ, ਉੱਤੇ ਨਹੀਂ ਅਸੀਂ ਜਾਣ ਦੇਵਾਂਗੇ ਕਿਸੇ ਨੂੰ ਵੀ, ਬਰਦਾਸ਼ਤ ਨਹੀਂ ਕਰਾਂਗੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਦਰ ਡੱਕਦਾ ਸਾਈਡ ਤੇ ਲੈ ਗਏ ਕਿਉਂ? ਚਾਰ ਬੰਦੇ ਆ, ਚਾਰ ਕੇਸਾਂ 'ਚ ਭਗੌੜਾ ਵਾ, ਉਹਦੀ ਕਾਰਵਾਈ ਅਸੀਂ ਕਰ ਰਹੇ ਹਾਂ। ਸੀਪੀ ਸਾਹਿਬ ਨੂੰ ਦਰਖਾਸਤ ਦੇ ਰਹੇ ਹਾਂ, ਇੱਥੇ ਜੋ ਬਣਦੀ ਕਾਰਵਾਈ ਹੋਊਗੀ ਕਰਾਵਾਂਗੇ।
ਇਹ ਵੀਰ ਜੀ,
ਅਸਲ ਵੀ ਲੱਗਦਾ ਨਹੀਂ ਵੀ ਹਮੇਸ਼ਾ ਪੱਤਰਕਾਰ ਦੀ ਆਵਾਜ਼ ਇਹੀ ਹੁੰਦੀ ਹੈ ਕਿ ਅਗਰ ਕੋਈ ਵੀ ਪ੍ਰਵਾਸੀ ਜਿਹੜਾ ਕ੍ਰਾਈਮ ਕਰਦਾ, ਉਹਦੇ ਤੇ ਕਾਰਵਾਈ ਹੋਵੇ, ਪਰ ਇਹਦੇ ਵੱਲੋਂ ਸਿੱਧੇ ਹੀ ਪੱਤਰਕਾਰ ਤੇ ਆਰੋਪ ਲਗਾਏ ਜਾ ਰਹੇ ਆ ਵੀ ਪ੍ਰਵਾਸੀਆਂ ਦੇ ਖਿਲਾਫ ਬੋਲਦੇ ਆ।
ਮੈਂ ਤਾਂ ਹੈਰਾਨ ਆ, ਮੈਂ ਤਾਂ ਇੱਕ ਚੀਜ਼ ਦਾ ਹੈਰਾਨ ਆ, ਇੰਨੀ ਸ਼ਹਿ ਕਿੱਥੋਂ ਆ ਰਹੀ ਹੈ ਇਹਨੂੰ? ਇੰਨੀ ਸ਼ਹਿ ਇਹਦੇ ਪਿੱਛੇ ਕਿਹੜੀ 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 ਸ਼ਖਸੀਅਤ ਹੈ ਜੀ, ਕਿਹੜੀ ਕੰਮ ਕਰ ਰਹੀ ਆ?
ਇਹ ਸਹਿਜ ਇਹ ਸ਼ੈਲਟਰ ਦੇ ਰਿਹਾ। ਦੇਖੋ ਆ ਗਗਨ,
ਐਡਾ ਯਾਰ ਹੌਸਲਾ ਬੰਦੇ ਦਾ ਯਾਰ, ਗੁਰੂਆਂ ਦੀ ਫੌਜਾਂ ਖੜੀਆਂ, ਸਾਰਾ ਮੀਡੀਆ ਖੜਾ, ਉਹਨਾਂ ਨਾਲ ਧੱਕੇਸ਼ਾਹੀ ਕਰ ਰਿਹਾ ਯਾਰ, ਕਿੱਡੀ ਸ਼ਹਿ ਯਾਰ ਇਹ।
ਇਹਨਾਂ ਨੇ ਸੈਂਡਵਿਚ ਤੁਹਾਨੂੰ ਇੱਥੇ ਜਦੋਂ ਆਪਾਂ ਪਹੁੰਚੇ ਆ ਥਾਣੇ 'ਚ ਵੀ ਗਾਲਾਂ ਕੱਢੀਆਂ।
ਪਰ ਲੱਗਦਾ ਨਹੀਂ
ਅਗਰ ਮੇਰਾ ਜਾਂ ਮਚਾਨ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਇਆ, ਸਾਰੀ ਮੀਡੀਆ ਅੱਗੇ ਅੱਜ ਗੱਲ ਕਹਿਣਾ ਚਾਹੁੰਦਾ, ਅਗਰ ਕਿਸੇ ਤਰ੍ਹਾਂ ਦਾ ਸਾਡੇ ਨਾਲ ਕੋਈ ਨੁਕਸਾਨ ਹੈ, ਇਹਦਾ ਜ਼ਿੰਮੇਵਾਰ ਵਿਸ਼ਾਲ ਠਾਕਰ ਇਹ ਹੋਊਗਾ।
ਅਸੀਂ ਸਹਿਯੋਗ ਦੇਵਾਂਗੇ ਛੋਟਾ ਭਾਈ, ਇਹੀ ਜਿਹੀ ਕੋਈ ਨਹੀਂ।
ਨਹੀਂ, ਪਰ ਇਹ ਕਹਿੰਦਾ ਸੀ ਰਾਤ 11 ਵਜੇ, ਜਦੋਂ ਇਹ ਕਹਿੰਦਾ ਸਵੇਰੇ 11 ਵਜੇ ਮੈਂ ਇਕੱਠੇ ਹੋਣਾ, ਤੇ ਇਹਦੇ ਤਾਂ ਬੰਦੇ ਚਾਰ ਬੰਦੇ ਨਹੀਂ ਆਏ।
ਇਹਨਾਂ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਹੈ ਸਾਨੂੰ।
ਇਹਦੇ ਵਿੱਚ ਕੀ ਸਪੋਰਟਾਂ ਹੈ, ਕਿਹੜੀ ਸਪੋਰਟ ਹੈ ਇਹਦੇ ਵਿੱਚ?
ਉਹ ਭਾਜੀ ਜਿਹੜੇ ਬੰਦੇ ਇਕੱਠੇ ਉਹੀ ਹੋਣਗੇ ਨਾ, ਅਗਰ ਕੋਈ ਗੱਲ 'ਚ ਦਮ ਹੋਊਗਾ। ਗੱਲ 'ਚ ਦਮ ਹੀ ਨਹੀਂ ਹੈਗਾ। ਆ ਤੁਸੀਂ ਕਿਉਂ ਇਕੱਠੇ ਹੋ ਗਏ? ਗੱਲ 'ਚ ਦਮ ਹੈ ਨਾ। ਗੱਲ ਤਾਂ ਇਹ ਹੈ ਕਿ ਜਿਹੜਾ ਬੰਦਾ ਸਹੀ ਹੈ ਉਹਦੇ ਨਾਲ ਸਾਰਾ ਹਜੂਮ ਖੜਾ ਵਾ।
ਇਹ ਆਪਣੇ ਆਪ ਨੂੰ ਹਿੰਦੂ ਕਹਿੰਦਾ। ਆ ਲੋ, ਅਬ ਹਿੰਦੂ ਦੀ ਭਾਸ਼ਾ ਸੁਣ ਲਓ। ਇਹ 2 ਨੰਬਰ ਦੇ ਕੰਮ ਕਰੇ ਤੇ ਹਿੰਦੂਆਂ ਨੂੰ ਨਾਮਰਦ ਕਵੇ।
ਹਾਂ ਦੱਸੋ, ਕੰਮ ਇਹ 2 ਨੰਬਰ ਦੇ ਕਰਦਾ।
ਸੋ ਰਿਹਾ ਲੁਧਿਆਣੇ ਦਾ, ਲੁਧਿਆਣੇ ਦੇ ਹਿੰਦੂਆਂ ਨੂੰ ਕਹਿ ਰਿਹਾ, ਸੋ ਰਿਹਾ ਲੁਧਿਆਣੇ ਦਾ ਹਿੰਦੂ ਤੇ ਹਿੰਦੂ ਨਾਮਰਦ ਹੋ ਚੁੱਕਿਆ। ਲੋ,
ਇਹ ਤਾਂ ਪੁਲਿਸ ਜਿਹੜਾ ਹੈਗਾ ਨਾ, ਇਹ ਤਾਂ।
ਮਚਾਨ ਜੀ, ਕਿਤੇ ਨਾ ਕਿਤੇ ਤੁਸੀਂ ਹਿੰਦੂ ਧਰਮ ਚੋਂ ਨਹੀਂ ਆਉਂਦੇ।
ਇਹ ਮਚਾਨ ਸਾਹਿਬ, ਇਹ ਲਾਈਵ ਹੋ ਕੇ ਪੱਤਰਕਾਰਾਂ ਨੂੰ ਡਰਾਉਣਾ ਚਾਹੁੰਦਾ ਵੀ ਪੱਤਰਕਾਰ ਸਫਾਈ ਨਾ ਦਿਖਾਣ।
ਇਹ ਲਾਈਵ ਹੋ ਕੇ ਆਪਣਾ ਦਬਦਬਾ ਬਣਾਉਣਾ ਚਾਹੁੰਦਾ ਵਾ ਤਾਂ ਕਿ ਇਹ 2 ਨੰਬਰ ਦੇ ਵਪਾਰ ਖੁੱਲ੍ਹ ਕੇ ਕਰ ਸਕੇ। ਇਹ ਜਿਹੜੇ 2 ਨੰਬਰੀ ਬਾਹਰੋਂ ਦੀ ਜਿਹੜਾ ਨਜਾਇਜ਼ ਅਸਲਾ ਆਂਦਾ ਬੱਸਾਂ ਦੇ ਵਿੱਚ, ਬਾਹਰੋਂ ਦੀ ਨਜਾਇਜ਼ ਜਿਹੜਾ ਗਾਂਜਾ ਆਂਦਾ ਬੱਸਾਂ ਦੇ ਵਿੱਚ, ਉਹਨਾਂ ਨੂੰ ਸ਼ੈਲਟਰ ਦੇ ਰਿਹਾ, ਉਹਨਾਂ ਨੂੰ ਸ਼ੈਲਟਰ ਦੇ ਰਿਹਾ ਤਾਂ ਕਿ ਇਹਦੇ ਕਮਾਈ ਦਾ ਸਾਧਨ ਬੰਦ ਨਾ ਹੋਵੇ। ਇੱਥੋਂ ਦੀ ਜਿਹੜੀ ਯੂਪੀ ਬਿਹਾਰ ਨੂੰ ਬੱਸਾਂ ਭਰ ਭਰ ਕੇ ਜਾਂਦੀਆਂ ਨੇ, ਉਹਦੇ ਚੋਂ ਜਿਹੜਾ ਪੈਸਾ ਕਮਾਉਂਦਾ ਪਿਆ ਕਿਤੇ ਉਹ ਬੰਦ ਨਾ ਹੋ ਜਾਵੇ। ਪੱਤਰਕਾਰ ਦੀ ਪੋਲ ਖੋਲ੍ਹਦੇ ਨਾ ਤਾਂ ਹੀ ਇਹ ਡਰਦੇ ਨੇ, ਤਾਂ ਹੀ ਇਹ ਇਸ ਕੀਤੀ ਹੈਗੀ ਹੈ। ਉੱਥੇ ਵੀ ਪਰਚਾ ਪੈਂਡਿੰਗ ਪਿਆ। ਬਾਕੀ ਬਾਬਾ ਜੀ ਤੁਹਾਡੇ ਨਾਲ ਇੱਕ ਵਾਰੀ ਗੱਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਭਾਈ ਸਾਹਿਬ ਨੇ ਦੱਸਿਆ ਕਿ ਅਸੀਂ 7 ਨੰਬਰ ਡਿਵੀਜ਼ਨ ਲੁਧਿਆਣੇ ਪਹੁੰਚੇ ਹਾਂ। ਮੈਂ ਤੁਹਾਡੇ ਮੀਡੀਆ ਰਾਹੀਂ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਕਿ ਹੁਸ਼ਿਆਰਪੁਰ ਦੇ ਵਿੱਚ ਹਜੇ ਇੱਕ ਛੋਟੇ ਬੱਚੇ ਦੇ ਸਿਵੇ ਦੀ ਅੱਗ ਠੰਡੀ ਨਹੀਂ ਹੋਈ। ਉਹ ਕਿੰਨਾ ਬੇਦਰਦੀ ਨਾਲ ਇਹਨਾਂ ਨੇ ਪ੍ਰਵਾਸੀਆਂ ਨੂੰ ਉਹਨੂੰ ਅੰਜਾਮ ਦਿੱਤਾ। ਲੇਕਿਨ ਹੁਣ ਇਹਨਾਂ ਦੀ ਦੇਖੋ ਹੌਸਲੇ ਦੇਖੋ ਕਿੰਨੇ ਬੁਲੰਦ ਆ। ਮੈਂ ਉਹਦੇ ਥਰੂ ਇੱਕ ਗੱਲ ਤੁਹਾਨੂੰ ਹੁਣ ਯਾਦ ਕਰਾਉਣਾ ਚਾਹੁੰਦਾ। ਸਾਡੇ ਪੱਤਰਕਾਰ ਵੀਰ ਮਚਾਨ ਸਾਹਿਬ, ਜਿਹੜੇ ਕਿ ਚੌਥੇ ਸਤੰਭ ਆ ਹਿੰਦੁਸਤਾਨ ਦੇ ਵਿੱਚ, ਹੁਣ ਤਾਂ ਇਹਨਾਂ ਦੀ ਹੱਦ ਇੰਨੀ ਪਾਰ ਹੋ ਗਈ ਆ ਕਿ ਪੱਤਰਕਾਰਾਂ ਨੂੰ ਵੀ ਟਾਰਗੇਟ ਕਰਨ ਲੱਗ ਪਏ ਆ। ਹੁਣ ਦੇਖੋ, ਪੱਤਰਕਾਰਾਂ ਨੂੰ ਵੀ ਟਾਰਗੇਟ ਕਰਨ ਲੱਗ ਪਏ ਤੇ ਆਮ ਲੋਕਾਂ ਦਾ ਜਨਜੀਵਨ ਕਿੱਥੇ ਸੁਰੱਖਿਅਤ ਆ? ਆਮ ਲੋਕ ਕਿੱਥੋਂ ਸੁਰੱਖਿਅਤ ਆ? ਹੁਣ ਦੇਖੋ ਜੀ, ਉਹ ਬੰਦਾ ਜਿਹੜਾ ਇਹਨਾਂ ਦੀ ਆੜ ਦੇ ਵਿੱਚ ਇਹਨਾਂ ਨੂੰ ਟਾਰਗੇਟ ਕਰਕੇ ਪੂਰੀ ਪੰਜਾਬੀ ਕੌਮੀਅਤ ਨੂੰ ਗਾਲਾਂ ਕੱਢ ਰਿਹਾ, ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਔਰ ਨਾ ਹੀ ਸਿੱਖ ਖਾਲਸਾ, ਜਿਹੜਾ ਖਾਲਸਾ ਪੰਥ ਆ, ਨਾ ਹੀ ਇਹਨੂੰ ਬਰਦਾਸ਼ਤ ਕਰਦਾ। ਇਹ ਜਿਹੜੀ ਧਰਤੀ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਪੰਜਾਬੀਆਂ ਦਾ ਰਾਜ ਚੱਲਣਾ। ਮੈਂ ਤੁਹਾਡੇ ਮੀਡੀਆ ਰਾਹੀਂ ਅੱਜ ਇਹਨੂੰ ਕਹਿਣਾ ਚਾਹੁੰਦਾ ਹਾਂ, ਪ੍ਰਵਾਸੀਆਂ ਨੂੰ।
Audio Jungle.